ਦੋਸਤੋ, ਪੰਜਾਬ ਗੁਰੱਪ ਡੀ ਭਰਤੀ ਦੋ ਹਜ਼ਾਰ ਪੱਚੀ ਲਈ ਅੱਜ ਇੱਕ ਹੋਰ ਫਰੈਸ਼ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ। ਦੋਸਤੋ, ਏਜ ਲਿਮਟ ਕੀ ਹੋਵੇਗੀ, ਕੁਆਲੀਫਿਕੇਸ਼ਨ ਕੀ ਹੋਵੇਗੀ, ਸੈਲਰੀ ਤੁਹਾਨੂੰ ਕੀਤੀ ਜਾਵੇ, ਕਿਵੇਂ ਤੁਸੀਂ ਅਪਲਾਈ ਕਰਨਾ ਤੇ ਕੌਣ-ਕੌਣ ਅਪਲਾਈ ਕਰ ਸਕਦਾ, ਸਾਰੀ ਜਾਣਕਾਰੀ ਡਿਟੇਲ 'ਚ ਦਿਆਂਗਾ। ਕਿਰਪਾ ਕਰਕੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਦੋਸਤੋ, ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਨੂੰ ਪ੍ਰੈਸ ਕਰਕੇ ਛੱਡ ਦਿਓ ਜੀ। ਦੋਸਤੋ, ਪੰਜਾਬ ਸਟੇਟ ਵਿੱਚ ਜਦੋਂ ਵੀ ਕੋਈ ਨਵੀਂ ਭਰਤੀ ਆਵੇ, ਉਹਦੀ ਸਹੀ ਅਤੇ ਸਟੀਕ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਚਲੋ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ। ਦੋਸਤੋ, ਬਿਲਕੁਲ ਰੈਗੂਲਰ ਭਰਤੀ ਆ ਚੁੱਕੀ ਹੈ ਜੀ। ਅਠਾਰਾਂ ਹਜ਼ਾਰ ਪਲੱਸ ਤੁਹਾਨੂੰ ਸੈਲਰੀ ਦਿੱਤੀ ਜਾਵੇਗੀ। ਟੋਟਲ ਪੋਸਟਾਂ ਨੇ ਤੇਤੀ ਪਲੱਸ ਪੋਸਟਾਂ ਲਈ ਤੁਸੀਂ ਅਪਲਾਈ ਕਰ ਸਕੋਗੇ। ਪੰਜਾਬ ਦੇ ਮੁੰਡੇ ਅਤੇ ਕੁੜੀਆਂ ਲਈ ਵਧੀਆ ਮੌਕਾ ਆ ਚੁੱਕਾ ਜੀ। ਜੋ ਯੋਗ ਹੋਣਗੇ ਜੀ, ਅਪਲਾਈ ਜ਼ਰੂਰ ਕਰਿਓ ਜੀ। ਚਲੋ ਦੋਸਤੋ, ਆਪਾਂ ਚੱਲਦੇ ਹਾਂ ਨੋਟੀਫਿਕੇਸ਼ਨ ਦੇ ਉੱਪਰ। ਦੋਸਤੋ, ਪੋਸਟਾਂ ਆਊਟ ਕੀਤੀਆਂ ਗਈਆਂ ਨੇ ਜੀ ਚਪੜਾਸੀ ਦੀਆਂ। ਇਹਨਾਂ ਪੋਸਟਾਂ ਲਈ ਅਪਲਾਈ ਤੁਸੀਂ ਕਰਨਾ ਜੀ ਆਫਲਾਈਨ। ਅਪਲਾਈ ਕਰਨ ਲਈ ਤੁਹਾਨੂੰ ਇਸ ਐਪਲੀਕੇਸ਼ਨ ਫਾਰਮ ਦੀ ਜ਼ਰੂਰਤ ਹੋਵੇਗੀ। ਇਸ ਐਪਲੀਕੇਸ਼ਨ ਫਾਰਮ ਦਾ ਲਿੰਕ ਪਲੱਸ ਨੋਟੀਫਿਕੇਸ਼ਨ ਦਾ ਲਿੰਕ ਮੈਂਨੇ ਡਿਸਕ੍ਰਿਪਸ਼ਨ ਬਾਕਸ ਦਿੱਤਾ ਜੀ। ਉੱਥੇ ਜਾ ਕੇ ਸਭ ਤੋਂ ਪਹਿਲਾਂ ਤੁਸੀਂ ਨੋਟੀਫਿਕੇਸ਼ਨ ਡਾਊਨਲੋਡ ਕਰਕੇ ਚੰਗੀ ਤਰ੍ਹਾਂ ਪੜ੍ਹ ਲੈਣਾ ਜੀ। ਪੜ੍ਹਨ ਤੋਂ ਬਾਅਦ ਫਿਲਅਪ ਕਰਕੇ ਆਪਣੇ ਡਾਕੂਮੈਂਟ ਸਾਰੇ ਦੇ ਨਾਲ ਲਗਾ ਕੇ ਕਿਸ ਐਡਰੈਸ ਤੇ ਤੁਸੀਂ ਭੇਜਣਾ ਔਰ ਕਿਵੇਂ ਭੇਜਣਾ ਹੋਵੇਗਾ, ਸਾਰੀ ਜਾਣਕਾਰੀ ਡਿਟੇਲ 'ਚ ਦਿਆਂਗਾ। ਕਿਰਪਾ ਕਰਕੇ ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ। ਕੀ ਕੀ ਡਾਕੂਮੈਂਟ ਤੁਸੀਂ ਨਾਲ ਲਗਾ ਕੇ ਭੇਜਣੇ ਨੇ, ਉਹਦੀ ਡਿਟੇਲ ਵੀ ਤੁਹਾਨੂੰ ਦੱਸਾਂਗਾ। ਕਿਰਪਾ ਕਰਕੇ ਵੀਡੀਓ ਤੇ ਬਣੇ ਰਹੋ। ਸਭ ਤੋਂ ਪਹਿਲਾਂ ਇੱਥੇ ਤੁਸੀਂ ਆਪਣੀ ਇੱਕ ਤਾਜ਼ੀ ਪਾਸਪੋਰਟ ਸਾਈਜ਼ ਫੋਟੋਗ੍ਰਾਫਸ ਲਗਾ ਦੇਣੀ ਹੈ ਜੀ। ਆਪਣਾ ਨਾਮ, ਪਿਤਾ ਜੀ ਦਾ ਨਾਮ, date of birth, age, permanent address mention ਕਰਨਾ ਹੋਵੇਗਾ ਜੀ। ਜੇਕਰ ਤੁਹਾਡਾ ਕੋਈ ਟੈਂਪਰੇਰੀ ਐਡਰੈਸ ਹੈ, ਤੁਸੀਂ ਇੱਥੇ ਮੈਂਸ਼ਨ ਕਰ ਸਕਦੇ ਹੋ ਜੀ। ਇੱਥੇ ਤੁਸੀਂ ਇੰਡੀਅਨ, ਇੱਥੇ ਮੋਬਾਈਲ ਨੰਬਰ ਜ਼ਰੂਰ ਮੈਂਸ਼ਨ ਕਰਿਓ ਜੀ। ਮੇਲ ਆਈਡੀ ਬਹੁਤ ਜ਼ਰੂਰੀ ਹੈ ਜੀ। ਇੱਥੋਂ ਤੁਸੀਂ ਦੇਖ ਸਕਦੇ ਹੋ, ਹਰ ਇੱਕ ਕੈਟਾਗਰੀ ਦਾ ਉਮੀਦਵਾਰ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕੇਗਾ। ਜਿਸ ਵੀ ਕੈਟਾਗਰੀ ਨਾਲ ਤੁਸੀਂ ਸੰਬੰਧਿਤ ਹੋ, ਉਹਦੇ ਉੱਪਰ ਤੁਸੀਂ ਟਿਕ ਕਰ ਦੇਣਾ ਹੋਵੇਗਾ। ਪੰਜਾਬੀ ਤੋਂ ਨੌਲੇਜ ਹੈਗੀ ਆ, ਯੈਸ ਜਾਂ ਨੋ ਤੁਸੀਂ ਕਰਨਾ ਹੋਵੇਗਾ। ਕੁਆਲੀਫਿਕੇਸ਼ਨ ਤੁਸੀਂ ਕੰਪਲੀਟ ਕੀਤੀ, ਕਿਹੜੇ ਸੰਨ ਵਿੱਚ ਤੁਸੀਂ ਪਾਸ ਕੀਤੀ, ਕਿੰਨੇ ਪ੍ਰਤੀਸ਼ਤ ਤੁਹਾਡੇ ਨੰਬਰ ਸੀ, ਉਹ ਸਾਰੀ ਡਿਟੇਲ ਤੁਸੀਂ ਇੱਥੇ ਮੈਂਸ਼ਨ ਕਰਨੀ ਹੋਵੇਗੀ ਜੀ। ਜੋ ਡਾਕੂਮੈਂਟ ਤੁਸੀਂ ਨਾਲ ਲਗਾਓਗੇ, ਉਹ ਤੁਸੀਂ ਇੱਥੇ ਮੈਂਸ਼ਨ ਕਰਨਾ ਹੋਵੇਗਾ ਜੀ, ਕੀ ਕੀ ਡਾਕੂਮੈਂਟ ਤੁਸੀਂ ਨਾਲ ਲਗਾਏ ਨੇ ਅਤੇ ਕਿੰਨੇ ਡਾਕੂਮੈਂਟ ਤੁਸੀਂ ਨਾਲ ਲਗਾਏ ਹਨ। ਦੋਸਤੋ, ਜੇਕਰ ਤੁਹਾਡੇ ਕੋਲ ਹੋਰ ਸਪੈਸ਼ਲ ਕੋਈ ਜਾਣਕਾਰੀ ਹੈ, ਤੁਸੀਂ ਇੱਥੇ ਮੈਂਸ਼ਨ ਕਰ ਸਕੋਗੇ। ਤੁਹਾਡੇ ਉੱਪਰ ਕਿਸੇ ਪ੍ਰਕਾਰ ਦਾ ਕੋਈ ਕੇਸ ਚੱਲਦਾ ਨਹੀਂ ਹੋਣਾ ਚਾਹੀਦਾ, ਨਾ ਕੋਈ ਪੈਂਡਿੰਗ ਹੋਣਾ ਚਾਹੀਦਾ। ਇਹ ਸਾਰਾ ਕੁਝ ਫਿਲਅਪ ਕਰਨ ਤੋਂ ਬਾਅਦ ਇੱਥੇ ਤੁਸੀਂ ਆਪਣੇ ਸਿਗਨੇਚਰ ਕਰ ਦੇਣੇ ਹੋਣਗੇ ਜੀ। ਕਿਹੜੀ ਜਗ੍ਹਾ ਤੋਂ ਤੁਸੀਂ ਅਪਲਾਈ ਕਰ ਰਹੇ ਹੋ, ਉਹਦਾ ਨਾਮ ਅਤੇ ਡੇਟ, ਕਿਸ ਡੇਟ ਨੂੰ ਤੁਸੀਂ ਅਪਲਾਈ ਕਰ ਰਹੇ ਹੋ। ਜਲਦੀ ਤੁਸੀਂ ਇਹਨਾਂ ਪੋਸਟਾਂ ਲਈ ਅਪਲਾਈ ਕਰ ਲੈਣਾ ਹੋਵੇਗਾ ਜੀ। ਹੁਣ ਤੁਸੀਂ ਡਾਕੂਮੈਂਟ ਨੋਟ ਕਰ ਲਓ ਜੀ, ਕਿਹੜੇ ਕਿਹੜੇ ਡਾਕੂਮੈਂਟ ਤੁਸੀਂ ਨਾਲ ਲਗਾਉਣੇ ਹੋਣਗੇ ਜੀ। Copy date of birth, copy qualification documents, Aadhaar card, photographs, caste certificates। ਜੇਕਰ ਤੁਹਾਡੇ ਕੋਲ ਕੋਈ ਐਕਸਪੀਰੀਅੰਸ ਦਾ ਡਾਕੂਮੈਂਟਸ ਹੈ, ਉਹ ਵੀ ਤੁਸੀਂ ਨਾਲ ਲਗਾ ਸਕੋਗੇ। ਇਹ ਡਾਕੂਮੈਂਟ ਤੁਸੀਂ ਨਾਲ ਲਗਾਉਣੇ ਹੋਣਗੇ, ਇਹ ਬਹੁਤ ਹੀ ਜ਼ਰੂਰੀ ਹੈ, ਨੋਟ ਕਰ ਲਿਓ ਜੀ, ਸਕਰੀਨਸ਼ਾਟ ਲੈ ਲਿਓ ਜੀ। ਦੋਸਤੋ, ਅੱਜ ਦੀ ਭਰਤੀ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ ਤੇ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਪਟਿਆਲਾ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ। ਦੋਸਤੋ, ਇਹਨਾਂ ਪੋਸਟਾਂ ਲਈ ਜਲਦੀ ਤੁਸੀਂ ਅਪਲਾਈ ਕਰ ਲੈਣਾ ਹੋਵੇਗਾ। ਦੋ ਦਿਨ ਦਾ ਸਮਾਂ ਤੁਹਾਡੇ ਕੋਲ ਬਚਿਆ ਜੀ, ਅੱਜ ਦਾ, ਕੱਲ੍ਹ ਦਾ।
ਐਪਲੀਕੇਸ਼ਨ ਫਾਰਮ ਨੂੰ ਚੰਗੀ ਤਰ੍ਹਾਂ ਪੜ੍ਹ ਕੇ ਅਟੈਸਟਡ ਕਾਪੀਜ਼, ਇਹ ਧਿਆਨ ਰੱਖਣਾ, ਅਟੈਸਟਡ ਕਾਪੀਜ਼ ਨਾਲ ਲਗਾਉਣੀਆਂ ਹੋਣਗੀਆਂ, ਜਿਹਦੇ ਵਿੱਚ qualification, date of birth, category ਅਤੇ ਪਾਸਪੋਰਟ ਸਾਈਜ਼ ਫੋਟੋਗ੍ਰਾਫਸ ਸ਼ਾਮਿਲ ਹਨ। ਅਪਲਾਈ ਕਰਨ ਦੀ ਲਾਸਟ ਡੇਟ ਹੈ ਜੀ ਤੇਈ ਬਾਰਾਂ ਦੋ ਹਜ਼ਾਰ ਚੌਵੀ ਤੱਕ ਤੁਸੀਂ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕੋਗੇ। ਟੋਟਲ ਪੋਸਟਾਂ ਨੇ ਜੀ ਤੇਤੀ, ਜਿਨ੍ਹਾਂ ਦੀ ਡਿਟੇਲ ਕੁਛ ਇਸ ਪ੍ਰਕਾਰ ਹੈ ਜੀ। ਪੋਸਟਾਂ ਨੇ ਚਪੜਾਸੀ ਦੀਆਂ, ਟੋਟਲ ਪੋਸਟਾਂ ਨੇ ਤੇਤੀ, ਕੈਟਾਗਰੀ ਵਾਈਜ਼ ਇੱਥੇ ਮੈਂਸ਼ਨ ਕੀਤੀਆਂ ਗਈਆਂ ਨੇ ਜੀ। ਅਠਾਰਾਂ ਹਜ਼ਾਰ ਪ੍ਰਤੀ ਮਹੀਨਾ ਪੇ ਦਿੱਤੀ ਜਾਵੇਗੀ। ਵਿੱਦਿਅਕ ਯੋਗਤਾ ਜੀ, ਅੱਠਵੀਂ ਤੁਸੀਂ ਪੰਜਾਬੀ ਭਾਸ਼ਾ ਨਾਲ ਪਾਸ ਕੀਤੀ ਆ ਅਤੇ ਪੰਜਾਬੀ ਤੋਂ ਨੌਲੇਜ ਹੈ ਤਾਂ ਤੁਸੀਂ ਅਪਲਾਈ ਕਰ ਸਕੋਗੇ। ਏਜ ਲਿਮਟ ਹੈ ਜੀ, ਅਠਾਰਾਂ ਤੋਂ ਲੈ ਕੇ ਪੈਂਤੀ ਸਾਲ ਤੱਕ ਦੇ ਉਮੀਦਵਾਰ ਅਪਲਾਈ ਕਰ ਸਕਦੇ ਨੇ ਜੀ ਅਤੇ ਏਜ ਰਿਲੈਕਸੇਸ਼ਨ ਵੀ ਤੁਹਾਨੂੰ ਦਿੱਤਾ ਜਾਵੇਗਾ। ਦੋਸਤੋ, ਇਹਨਾਂ ਪੋਸਟਾਂ ਲਈ ਜੋ ਤੁਹਾਡਾ ਇੰਟਰਵਿਊ ਹੋਵੇਗਾ ਜੀ, ਉਹਦਾ ਸ਼ਡਿਊਲ ਕੁਛ ਇਸ ਪ੍ਰਕਾਰ ਹੈ ਜੀ। ਏ ਤੋਂ ਲੈ ਕੇ ਐਚ ਤੱਕ ਦੇ ਜਿੰਨੇ ਉਮੀਦਵਾਰ ਨੇ ਜੀ, ਉਹਨਾਂ ਦਾ ਇੰਟਰਵਿਊ ਸੋਲਾਂ ਇੱਕ ਦੋ ਹਜ਼ਾਰ ਪੱਚੀ ਨੂੰ। ਆਈ ਤੋਂ ਲੈ ਕੇ ਪੀ ਤੱਕ ਦੇ ਜਿੰਨੇ ਉਮੀਦਵਾਰ ਨੇ ਜੀ, ਉਹਨਾਂ ਦਾ ਇੰਟਰਵਿਊ ਸਤਾਰਾਂ ਇੱਕ ਦੋ ਹਜ਼ਾਰ ਪੱਚੀ ਨੂੰ। ਕਿਊ ਤੋਂ ਲੈ ਕੇ ਜ਼ੈਡ ਤੱਕ ਦੇ ਜਿੰਨੇ ਉਮੀਦਵਾਰ ਨੇ ਜੀ, ਉਹਨਾਂ ਦਾ ਇੰਟਰਵਿਊ ਅਠਾਰਾਂ ਇੱਕ ਦੋ ਹਜ਼ਾਰ ਪੱਚੀ ਨੂੰ ਲਿਆ ਜਾਵੇਗਾ। ਤੁਸੀਂ ਦਸ ਵਜੇ ਆਪਣੇ ਡਾਕੂਮੈਂਟਸ ਅਤੇ ਫੋਟੋ ਕਾਪੀਆਂ ਦੇ ਨਾਲ ਰਿਪੋਰਟ ਕਰ ਦੇਣੀ ਹੋਵੇਗੀ ਜੀ ਸੁਪਰੀਡੈਂਟ ਦਿਸ ਆਫਿਸ, ਸੁਪਰੀਡੈਂਟ ਦੇ ਆਫਿਸ ਵਿੱਚ ਤੁਸੀਂ ਰਿਪੋਰਟ ਕਰ ਦੇਣੀ ਹੋਵੇਗੀ ਜੀ ਪਟਿਆਲਾ ਵਿੱਚ। ਪੋਸਟਾਂ ਦੀ ਗਿਣਤੀ ਨੂੰ ਘਟਾਇਆ ਵਧਾਇਆ ਜਾ ਸਕਦਾ ਜੀ। ਦੋਸਤੋ, ਉਮੀਦ ਕਰਦਾ ਮੇਰੇ ਦੁਆਰਾ ਦਿੱਤੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ। ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ।